ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕਨੇਡਾ ਵਿੱਚ ਪੰਜਾਬੀ ਕੁੜੀ ਬਣੀ ਪੁਲਿਸ ਅਫਸਰ, ਕੀਤਾ ਮਾਂ-ਪਿਓ ਦਾ ਸਿਰ ਮਾਣ ਨਾਲ ਉੱਚਾ। ਸੁਣੋ ਕਿਵੇਂ ਪੰਜਾਬ ਦੀ ਧੀ ਬਣੀ ਕਨੇਡਾ ਦੀ ਪੁਲਿਸ ਅਫਸਰ। ਇਹ ਕਹਾਣੀ ਹੈ ਹਰਪ੍ਰੀਤ ਕੌਰ ਦੀ, ਜੋ ਫਰੀਦਕੋਟ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਬੁਰਜ ਹਰੀਕੇ ਦੀ ਰਹਿਣ ਵਾਲੀ ਹੈ, ਜਿਸਨੇ ਅੱਜ ਪੂਰੇ ਪੰਜਾਬ ਦਾ ਨਾਂ ਦੁਨੀਆ ਦੇ ਨਕਸ਼ੇ ਤੇ ਚਮਕਾ ਦਿੱਤਾ ਹੈ। ਖਾਸ ਕਰਕੇ ਉਹਨਾਂ ਲੋਕਾਂ ਲਈ ਇੱਕ ਕਰਾਰਾ ਜਵਾਬ ਬਣੀ ਹੈ ਜੋ ਅੱਜ ਵੀ ਧੀਆਂ ਨੂੰ ਪੁੱਤਰਾਂ ਨਾਲੋਂ ਘੱਟ ਸਮਝਦੇ ਹਨ। ਹਰਪ੍ਰੀਤ ਨੇ ਕੈਨੇਡਾ ਦੀ ਟੋਰਾਂਟੋ ਪੁਲਿਸ ਫੋਰਸ ਵਿੱਚ ਸਿਪਾਹੀ ਵਜੋਂ ਭਰਤੀ ਹੋ ਕੇ ਉਹ ਇਤਿਹਾਸ ਰਚ ਦਿੱਤਾ ਹੈ ਜਿਸ ਦੀ ਚਰਚਾ ਅੱਜ ਹਰ ਪਾਸੇ ਹੋ ਰਹੀ ਹੈ। ਉਸ ਦੇ ਮਾਤਾ-ਪਿਤਾ ਸਤਨਾਮ ਸਿੰਘ ਅਤੇ ਉਹਨਾਂ ਦੀ ਪਤਨੀ, ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਤਿੰਨ ਧੀਆਂ ਦੇ ਮਾਪੇ ਹੋਣ ਕਰਕੇ ਪਿੰਡ ਵਿੱਚ ਅਕਸਰ ਮਿਹਣੇ ਸੁਣਨੇ ਪੈਂਦੇ ਸਨ ਕਿ ਧੀਆਂ ਨੂੰ ਪੜ੍ਹਾ ਕੇ ਕੀ ਲੈਣਾ, ਅੱਜ ਉਹੀ ਲੋਕ ਉਹਨਾਂ ਦੇ ਘਰ ਮਠਿਆਈਆਂ ਲੈ ਕੇ ਵਧਾਈ ਦੇਣ ਆ ਰਹੇ ਹਨ। ਇਹ ਸਿਰਫ ਇੱਕ ਨੌਕਰੀ ਦੀ ਗੱਲ ਨਹੀਂ ਹੈ, ਇਹ ਉਹਨਾਂ ਸਾਰੇ ਮਾਪਿਆਂ ਦੀ ਸੋਚ ਨੂੰ ਬਦਲਣ ਦੀ ਗੱਲ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਧੀ ਕਦੇ ਵੀ ਪੁੱਤ ਵਾਲਾ ਮਾਣ ਨਹੀਂ ਦੇ ਸਕਦੀ। ਜਦੋਂ ਹਰਪ੍ਰੀਤ ਦੀ ਕੈਨੇਡਾ ਪੁਲਿਸ ਵਿੱਚ 200 ਸਿਪਾਹੀਆਂ ਦੀ ਭਰਤੀ ਵਿੱਚ ਚੋਣ ਹੋਈ, ਤਾਂ ਉਹ ਪੰਜਾਬ ਦੀ ਇਕਲੌਤੀ ਧੀ ਸੀ ਜਿਸ ਨੇ ਇਹ ਮੁਕਾਮ ਹਾਸਿਲ ਕੀਤਾ। ਜਦੋਂ ਇਹ ਖਬਰ ਪਿੰਡ ਪਹੁੰਚੀ, ਤਾਂ ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਹਰਪ੍ਰੀਤ ਦੀ ਦਾਦੀ ਦੇ ਬੋਲ ਅੱਜ ਵੀ ਯਾਦ ਕੀਤੇ ਜਾਂਦੇ ਹਨ, ਜਿਨ੍ਹਾਂ ਨੇ ਕਿਹਾ ਸੀ ਕਿ ਰੱਬ ਪੁੱਤ ਚਾਹੇ ਨਾ ਦਵੇ, ਧੀ ਜ਼ਰੂਰ ਦਵੇ, ਕਿਉਂਕਿ ਪੁੱਤ ਦੁੱਖ ਦੇਣਗੇ ਪਰ ਧੀ ਦੁੱਖ ਵੰਡਾਉਂਦੀ ਹੈ। ਇਹ ਸਫ਼ਰ ਹਰਪ੍ਰੀਤ ਲਈ ਸੌਖਾ ਨਹੀਂ ਸੀ, ਪਰ ਉਸ ਦੇ ਮਾਪਿਆਂ ਦੇ ਅਟੁੱਟ ਵਿਸ਼ਵਾਸ ਅਤੇ ਉਸ ਦੇ ਆਪਣੇ ਦ੍ਰਿੜ ਇਰਾਦੇ ਨੇ ਉਸ ਨੂੰ ਇਸ ਮੁਕਾਮ ਤੱਕ ਪਹੁੰਚਾਇਆ। ਉਸ ਦੇ ਪਿਤਾ ਸਤਨਾਮ ਸਿੰਘ ਨੇ ਹਮੇਸ਼ਾ ਲੋਕਾਂ ਦੀਆਂ ਗੱਲਾਂ ਨੂੰ ਅਣਸੁਣਿਆ ਕਰਕੇ ਆਪਣੀਆਂ ਤਿੰਨੋਂ ਧੀਆਂ ਨੂੰ ਉੱਚ ਸਿੱਖਿਆ ਦਿਵਾਈ ਅਤੇ ਹਰਪ੍ਰੀਤ ਨੇ ਉਹਨਾਂ ਦੇ ਵਿਸ਼ਵਾਸ ਨੂੰ ਸੱਚ ਕਰ ਦਿਖਾਇਆ। ਪੂਰੇ ਪਿੰਡ ਅਤੇ ਪੰਜਾਬ ਦਾ ਸਿਰ ਮਾਣ ਨਾਲ ਉੱਚਾ ਕਰ ਦਿੱਤਾ। ਇੱਕ ਮਿਸਾਲ ਕਾਇਮ ਕੀਤੀ ਕਿ ਧੀਆਂ ਕਿਸੇ ਵੀ ਖੇਤਰ ਵਿੱਚ ਪਿੱਛੇ ਨਹੀਂ ਹਨ। ਉਹ ਹਰ ਚੁਣੌਤੀ ਨੂੰ ਸਵੀਕਾਰ ਕਰਕੇ ਸਫਲਤਾ ਦੇ ਨਵੇਂ ਝੰਡੇ ਗੱਡ ਸਕਦੀਆਂ ਹਨ ਅਤੇ ਇਹ ਹੀ ਇਸ ਕਹਾਣੀ ਦਾ ਸਭ ਤੋਂ ਭਾਵੁਕ ਪਹਿਲੂ ਹੈ। ਹਰਪ੍ਰੀਤ ਕੌਰ ਦਾ ਪੰਜਾਬ ਤੋਂ ਕੈਨੇਡਾ ਤੱਕ ਦਾ ਸਫ਼ਰ, ਜਿਸ ਵਿੱਚ ਉਸਨੇ ਅਨੇਕਾਂ ਔਕੜਾਂ ਦਾ ਸਾਹਮਣਾ ਕੀਤਾ, ਦਰਅਸਲ ਇੱਕ ਅਣਕਹੀ ਕੁਰਬਾਨੀ ਅਤੇ ਸੰਘਰਸ਼ ਦੀ ਦਾਸਤਾਨ ਹੈ। ਜਦੋਂ ਉਹ IELTS ਕਰਕੇ ਪੰਜਾਬ ਤੋਂ ਵਿਦੇਸ਼ ਦੀ ਧਰਤੀ ਤੇ ਪਹੁੰਚੀ, ਤਾਂ ਉਸ ਦੀਆਂ ਅੱਖਾਂ ਵਿੱਚ ਇੱਕ ਵੱਡਾ ਸੁਪਨਾ ਸੀ: ਆਪਣੇ ਮਾਤਾ-ਪਿਤਾ ਨੂੰ ਉਹਨਾਂ ਦੇ ਸੰਘਰਸ਼ਾਂ ਦਾ ਮੁੱਲ ਮੋੜਨਾ ਅਤੇ ਉਹਨਾਂ ਨੂੰ ਤਾਨੇ ਮਾਰਨ ਵਾਲੇ ਲੋਕਾਂ ਦੀ ਬੋਲਤੀ ਬੰਦ ਕਰਨਾ। ਕੈਨੇਡਾ ਦੀ ਧਰਤੀ ਤੇ ਪੈਰ ਰੱਖਣ ਤੋਂ ਬਾਅਦ ਹਰਪ੍ਰੀਤ ਨੇ ਸ਼ੁਰੂ ਵਿੱਚ ਹਰ ਪ੍ਰਵਾਸੀ ਪੰਜਾਬੀ ਕੁੜੀ ਵਾਂਗ ਛੋਟੇ-ਮੋਟੇ ਕੰਮ ਕੀਤੇ। ਕਦੇ ਗੈਸ ਸਟੇਸ਼ਨ ਤੇ, ਕਦੇ ਕਿਸੇ ਸਟੋਰ ਤੇ ਅਤੇ ਕਦੇ-ਕਦੇ ਤਾਂ ਰਾਤ ਦੀ ਸ਼ਿਫਟ ਵੀ ਕੀਤੀ ਤਾਂ ਕਿ ਆਪਣੀ ਪੜ੍ਹਾਈ ਦਾ ਖਰਚਾ ਪੂਰਾ ਕਰ ਸਕੇ। ਇਹ ਉਹ ਸਮਾਂ ਸੀ ਜਦੋਂ ਉਸ ਨੂੰ ਆਪਣੇ ਪਿੰਡ ਦੀਆਂ ਸਾਰੀਆਂ ਗੱਲਾਂ ਯਾਦ ਆਉਂਦੀਆਂ ਸਨ, ਉਹ ਮਿਹਣੇ ਜੋ ਉਸ ਦੇ ਪਿਤਾ ਨੂੰ ਸੁਣਨੇ ਪੈਂਦੇ ਸਨ। ਪਰ ਉਸਨੇ ਇਹਨਾਂ ਗੱਲਾਂ ਨੂੰ ਆਪਣੀ ਕਮਜ਼ੋਰੀ ਨਹੀਂ, ਬਲਕਿ ਤਾਕਤ ਬਣਾਇਆ। ਉਸ ਦਾ ਟੀਚਾ ਸਪਸ਼ਟ ਸੀ, ਸਿਰਫ ਪੜ੍ਹਾਈ ਖਤਮ ਕਰਕੇ ਵਾਪਸ ਆਉਣਾ ਨਹੀਂ, ਬਲਕਿ ਕੋਈ ਅਜਿਹਾ ਮੁਕਾਮ ਹਾਸਿਲ ਕਰਨਾ ਜਿਸ ਨਾਲ ਪੂਰੇ ਖੇਤਰ ਦਾ ਸਿਰ ਉੱਚਾ ਹੋਵੇ। ਹਰਪ੍ਰੀਤ ਨੇ ਕੈਨੇਡਾ ਵਿੱਚ ਪੁਲਿਸ ਸਰਵਿਸਿਜ਼ ਵਿੱਚ ਕਰੀਅਰ ਬਣਾਉਣ ਦਾ ਫੈਸਲਾ ਕੀਤਾ, ਜੋ ਕਿ ਇੱਕ ਪੰਜਾਬੀ ਕੁੜੀ ਲਈ ਕੋਈ ਸੌਖਾ ਰਾਹ ਨਹੀਂ ਸੀ। ਇਸ ਲਈ ਉਸ ਨੂੰ ਸਰੀਰਕ ਅਤੇ ਮਾਨਸਿਕ ਤੌਰ ਤੇ ਬਹੁਤ ਮਜ਼ਬੂਤ ਹੋਣਾ ਪਿਆ। ਉਸਨੇ ਜਿਮ ਵਿੱਚ ਘੰਟਿਆਂ ਬੱਧੀ ਮਿਹਨਤ ਕੀਤੀ, ਲਿਖਤੀ ਪ੍ਰੀਖਿਆਵਾਂ ਦੀ ਤਿਆਰੀ ਕੀਤੀ ਅਤੇ ਇੰਟਰਵਿਊਆਂ ਲਈ ਆਪਣੀ ਅੰਗਰੇਜ਼ੀ ਅਤੇ ਸੰਚਾਰ ਹੁਨਰ ਨੂੰ ਨਿਖਾਰਿਆ। ਟੋਰਾਂਟੋ ਪੁਲਿਸ ਦੀ ਭਰਤੀ ਪ੍ਰਕਿਰਿਆ ਬਹੁਤ ਸਖਤ ਹੁੰਦੀ ਹੈ, ਜਿੱਥੇ ਸਿਰਫ ਸਭ ਤੋਂ ਵਧੀਆ ਉਮੀਦਵਾਰਾਂ ਦੀ ਚੋਣ ਕੀਤੀ ਜਾਂਦੀ ਹੈ। 200 ਸਿਪਾਹੀਆਂ ਦੀ ਉਸ ਭਰਤੀ ਵਿੱਚ ਹਰਪ੍ਰੀਤ ਨੇ ਨਾ ਸਿਰਫ ਜਗ੍ਹਾ ਬਣਾਈ, ਬਲਕਿ ਪੰਜਾਬ ਦੀ ਇਕਲੌਤੀ ਧੀ ਹੋਣ ਦਾ ਮਾਣ ਵੀ ਹਾਸਲ ਕੀਤਾ। ਜਦੋਂ ਉਸਨੇ ਆਪਣੀ ਵਰਦੀ ਪਾਈ ਅਤੇ ਆਪਣੇ ਮਾਤਾ-ਪਿਤਾ ਨੂੰ ਵੀਡੀਓ ਕਾਲ ਕੀਤੀ, ਤਾਂ ਉਹ ਪਲ ਦੱਸਿਆ ਜਾਂਦਾ ਹੈ ਕਿ ਉਹਨਾਂ ਸਾਰੇ ਸੰਘਰਸ਼ਾਂ ਦਾ ਨਤੀਜਾ ਸੀ। ਪਿਤਾ ਸਤਨਾਮ ਸਿੰਘ ਦੀਆਂ ਅੱਖਾਂ ਵਿੱਚੋਂ ਵਹਿੰਦੇ ਹੰਝੂ ਖੁਸ਼ੀ ਅਤੇ ਮਾਣ ਦੇ ਸਨ, ਜੋ ਉਹਨਾਂ ਨੂੰ ਕਦੇ ਤਾਨੇ ਮਾਰਨ ਵਾਲੇ ਲੋਕਾਂ ਨੂੰ ਅੱਜ ਜ਼ਬਾਨੀ ਜਵਾਬ ਦੇ ਰਹੇ ਸਨ। ਪਿੰਡ ਵਿੱਚ ਜਦੋਂ ਇਹ ਖਬਰ ਪਹੁੰਚੀ ਤਾਂ ਮਾਹੌਲ ਪੂਰੀ ਤਰ੍ਹਾਂ ਬਦਲ ਚੁੱਕਾ ਸੀ। ਜਿਨ੍ਹਾਂ ਲੋਕਾਂ ਨੇ ਕਦੇ ਧੀਆਂ ਦੇ ਜਨਮ ਤੇ ਅਫਸੋਸ ਜਤਾਇਆ ਸੀ, ਅੱਜ ਉਹ ਹਰਪ੍ਰੀਤ ਦੇ ਮਾਪਿਆਂ ਨੂੰ ਵਧਾਈ ਦੇਣ ਲਈ ਲਾਈਨ ਵਿੱਚ ਖੜ੍ਹੇ ਸਨ। ਇਹ ਹਰਪ੍ਰੀਤ ਦੀ ਸਫਲਤਾ ਦੀ ਨਹੀਂ, ਬਲਕਿ ਇੱਕ ਪਰਿਵਾਰ ਦੀ ਜਿੱਤ ਦੀ ਕਹਾਣੀ ਹੈ, ਜਿਨ੍ਹਾਂ ਨੇ ਸਮਾਜ ਦੀਆਂ ਰੂੜੀਵਾਦੀ ਸੋਚਾਂ ਨੂੰ ਚੁਣੌਤੀ ਦਿੱਤੀ ਅਤੇ ਸਾਬਿਤ ਕੀਤਾ ਕਿ ਧੀ ਵੀ ਮਾਂ-ਬਾਪ ਲਈ ਮਾਣ ਦਾ ਸਬਬ ਬਣ ਸਕਦੀ ਹੈ, ਜੇਕਰ ਉਹਨਾਂ ਨੂੰ ਸਹੀ ਮੌਕਾ ਅਤੇ ਵਿਸ਼ਵਾਸ ਦਿੱਤਾ ਜਾਵੇ। ਉਸ ਦੀ ਇਹ ਕਾਮਯਾਬੀ ਅੱਜ ਹਜ਼ਾਰਾਂ ਪੰਜਾਬੀ ਕੁੜੀਆਂ ਲਈ ਇੱਕ ਪ੍ਰੇਰਨਾ ਸਰੋਤ ਬਣ ਗਈ ਹੈ, ਜੋ ਇਹ ਸੁਪਨਾ ਦੇਖਦੀਆਂ ਹਨ ਕਿ ਉਹ ਵੀ ਵਿਦੇਸ਼ ਦੀ ਧਰਤੀ ਤੇ ਜਾ ਕੇ ਨਾ ਸਿਰਫ ਆਪਣਾ, ਬਲਕਿ ਆਪਣੇ ਪਰਿਵਾਰ ਅਤੇ ਦੇਸ਼ ਦਾ ਨਾਂ ਉੱਚਾ ਕਰ ਸਕਦੀਆਂ ਹਨ। ਸਤਨਾਮ ਸਿੰਘ ਦੇ ਘਰ ਦੀ ਗੱਲ ਕਰੀਏ ਤਾਂ ਉਹ ਇੱਕ ਸਧਾਰਨ ਅਤੇ ਮੱਧ ਵਰਗੀ ਪਰਿਵਾਰ ਸੀ, ਜਿੱਥੇ ਆਮਦਨੀ ਸੀਮਤ ਸੀ ਅਤੇ ਖਰਚੇ ਜ਼ਿਆਦਾ, ਖਾਸਕਰ ਜਦੋਂ ਤਿੰਨ ਧੀਆਂ ਦੀ ਪੜ੍ਹਾਈ ਦਾ ਸਵਾਲ ਹੋਵੇ। ਪਿੰਡ ਦੇ ਮਾਹੌਲ ਵਿੱਚ, ਜਿੱਥੇ ਅੱਜ ਵੀ ਬਹੁਤ ਸਾਰੇ ਲੋਕ ਕੁੜੀਆਂ ਦੀ ਉੱਚ ਸਿੱਖਿਆ ਨੂੰ ਜ਼ਰੂਰੀ ਨਹੀਂ ਸਮਝਦੇ, ਉੱਥੇ ਸਤਨਾਮ ਸਿੰਘ ਦਾ ਦ੍ਰਿੜ ਇਰਾਦਾ ਅਡੋਲ ਸੀ। ਉਹ ਆਪਣੀਆਂ ਧੀਆਂ, ਹਰਪ੍ਰੀਤ ਸਮੇਤ, ਨੂੰ ਹਮੇਸ਼ਾ ਇੱਕ ਗੱਲ ਕਹਿੰਦਾ ਸੀ ਕਿ ਪੜ੍ਹਾਈ ਹੀ ਤੁਹਾਡੀ ਸਭ ਤੋਂ ਵੱਡੀ ਜਾਇਦਾਦ ਹੈ, ਜਿਸ ਨੂੰ ਕੋਈ ਤੁਹਾਡੇ ਤੋਂ ਨਹੀਂ ਖੋਹ ਸਕਦਾ।
ਉਸਨੇ ਖੇਤੀਬਾੜੀ ਅਤੇ ਛੋਟੇ-ਮੋਟੇ ਕੰਮ ਕਰਕੇ ਹਰਪ੍ਰੀਤ ਨੂੰ ਵਿਦੇਸ਼ ਭੇਜਣ ਲਈ ਪੈਸੇ ਇਕੱਠੇ ਕੀਤੇ, ਜਿਸ ਵਿੱਚ ਉਸ ਦੀ ਪਤਨੀ ਨੇ ਵੀ ਪੂਰਾ ਸਾਥ ਦਿੱਤਾ। ਕਈ ਵਾਰ ਤਾਂ ਉਹਨਾਂ ਨੂੰ ਆਪਣੀਆਂ ਜ਼ਰੂਰੀ ਲੋੜਾਂ ਨੂੰ ਵੀ ਕੁਰਬਾਨ ਕਰਨਾ ਪਿਆ। ਜਦੋਂ ਹਰਪ੍ਰੀਤ ਕੈਨੇਡਾ ਗਈ, ਤਾਂ ਉਹਨਾਂ ਦੇ ਸੰਘਰਸ਼ ਦਾ ਦੂਜਾ ਦੌਰ ਸ਼ੁਰੂ ਹੋਇਆ। ਮਾਤਾ-ਪਿਤਾ ਇੱਥੇ ਉਸ ਦੀ ਸਫਲਤਾ ਲਈ ਅਰਦਾਸਾਂ ਕਰਦੇ ਰਹੇ ਅਤੇ ਹਰਪ੍ਰੀਤ ਉੱਥੇ ਆਪਣੀ ਮਿਹਨਤ ਦੀ ਅੱਗ ਵਿੱਚ ਤਪਦੀ ਰਹੀ। ਕਈ ਵਾਰ ਅਜਿਹੇ ਪਲ ਆਏ ਜਦੋਂ ਹਰਪ੍ਰੀਤ ਮਾਯੂਸ ਹੋ ਜਾਂਦੀ ਸੀ, ਵਿਦੇਸ਼ ਵਿੱਚ ਇਕੱਲੇਪਣ ਅਤੇ ਕੰਮ ਦੇ ਦਬਾਅ ਕਾਰਨ ਟੁੱਟ ਜਾਂਦੀ ਸੀ, ਪਰ ਹਰ ਵਾਰ ਉਸ ਦੇ ਮਾਤਾ-ਪਿਤਾ ਦੀਆਂ ਗੱਲਾਂ ਉਸ ਨੂੰ ਹੌਸਲਾ ਦਿੰਦੀਆਂ ਸਨ। ਖਾਸ ਕਰਕੇ ਉਸ ਦੇ ਪਿਤਾ ਦਾ ਉਹ ਵਾਕ, "ਤੂੰ ਉਹਨਾਂ ਲੋਕਾਂ ਨੂੰ ਜਵਾਬ ਦੇਣਾ ਹੈ ਜਿਨ੍ਹਾਂ ਨੇ ਮੇਰੇ ਉੱਤੇ ਹੱਸਿਆ ਸੀ," ਹਰਪ੍ਰੀਤ ਨੂੰ ਅੱਗੇ ਵਧਣ ਲਈ ਪ੍ਰੇਰਿਤ ਕਰਦਾ ਸੀ। ਟੋਰਾਂਟੋ ਪੁਲਿਸ ਫੋਰਸ ਵਿੱਚ ਭਰਤੀ ਹੋਣ ਦਾ ਸੁਪਨਾ ਵੇਖਣਾ ਹੀ ਇੱਕ ਵੱਡੀ ਗੱਲ ਸੀ, ਪਰ ਇਸ ਸੁਪਨੇ ਨੂੰ ਪੂਰਾ ਕਰਨ ਲਈ ਹਰਪ੍ਰੀਤ ਨੇ ਜਿਸ ਤਰ੍ਹਾਂ ਦੀ ਮਿਹਨਤ ਕੀਤੀ, ਉਹ ਦੱਸਦੀ ਹੈ ਕਿ ਉਸ ਦੇ ਇਰਾਦੇ ਕਿੰਨੇ ਪੱਕੇ ਸਨ। ਸਿਪਾਹੀ ਦੀ ਟ੍ਰੇਨਿੰਗ ਵੀ ਬਹੁਤ ਚੁਣੌਤੀਪੂਰਨ ਹੁੰਦੀ ਹੈ, ਜਿਸ ਵਿੱਚ ਸਰੀਰਕ ਸਮਰੱਥਾ, ਕਾਨੂੰਨੀ ਗਿਆਨ ਅਤੇ ਸਭ ਤੋਂ ਜ਼ਰੂਰੀ ਸਥਾਨਕ ਕਲਚਰ ਅਤੇ ਕਾਨੂੰਨ ਨੂੰ ਸਮਝਣਾ ਸ਼ਾਮਲ ਹੁੰਦਾ ਹੈ। ਹਰਪ੍ਰੀਤ ਨੇ ਇਹਨਾਂ ਸਭ ਵਿੱਚ ਖੁਦ ਨੂੰ ਸਾਬਿਤ ਕੀਤਾ, ਨਾ ਸਿਰਫ ਇੱਕ ਚੰਗੀ ਸਿੱਖਿਆ ਪ੍ਰਾਪਤ ਵਿਅਕਤੀ ਵਜੋਂ, ਬਲਕਿ ਇੱਕ ਸਮਰੱਥ ਅਤੇ ਵਚਨਬੱਧ ਪੁਲਿਸ ਅਧਿਕਾਰੀ ਵਜੋਂ। ਉਸ ਦੀ ਸਫਲਤਾ ਦਾ ਸੰਦੇਸ਼ ਸਿਰਫ ਇਹ ਨਹੀਂ ਹੈ ਕਿ ਧੀ ਨੇ ਨੌਕਰੀ ਪ੍ਰਾਪਤ ਕਰ ਲਈ, ਬਲਕਿ ਇਹ ਹੈ ਕਿ ਮਾਪਿਆਂ ਦਾ ਵਿਸ਼ਵਾਸ ਅਤੇ ਧੀ ਦੀ ਮਿਹਨਤ ਮਿਲ ਕੇ ਅਸੰਭਵ ਨੂੰ ਵੀ ਸੰਭਵ ਬਣਾ ਸਕਦੀ ਹੈ। ਜਦੋਂ ਉਹ ਅੱਜ ਕੈਨੇਡਾ ਦੀ ਪੁਲਿਸ ਵਰਦੀ ਵਿੱਚ ਸੜਕਾਂ ਤੇ ਡਿਊਟੀ ਕਰਦੀ ਹੈ, ਤਾਂ ਉਹ ਸਿਰਫ ਇੱਕ ਪੁਲਿਸ ਅਧਿਕਾਰੀ ਨਹੀਂ, ਬਲਕਿ ਪੰਜਾਬ ਦੀ ਉਸ ਬਦਲਦੀ ਤਸਵੀਰ ਦੀ ਪ੍ਰਤੀਨਿਧਤਾ ਕਰਦੀ ਹੈ, ਜਿੱਥੇ ਧੀਆਂ ਹੁਣ ਕਿਸੇ ਤੋਂ ਪਿੱਛੇ ਨਹੀਂ ਹਨ। ਉਸ ਦੀ ਕਹਾਣੀ ਪਿੰਡਾਂ ਦੀਆਂ ਉਹਨਾਂ ਕੁੜੀਆਂ ਲਈ ਇੱਕ ਰੋਲ ਮਾਡਲ ਹੈ, ਜੋ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਸਿਰਫ ਇੱਕ ਮੌਕੇ ਦੀ ਉਡੀਕ ਕਰ ਰਹੀਆਂ ਹਨ, ਅਤੇ ਉਹਨਾਂ ਮਾਪਿਆਂ ਲਈ ਇੱਕ ਸਬਕ ਹੈ, ਜਿਨ੍ਹਾਂ ਨੂੰ ਅਜੇ ਵੀ ਧੀਆਂ ਦੀ ਕਾਬਲੀਅਤ ਤੇ ਸ਼ੱਕ ਹੈ। ਇਹ ਸੱਚਮੁੱਚ ਇੱਕ ਮਾਣ ਵਾਲਾ ਪਲ ਹੈ, ਜਦੋਂ ਕੋਈ ਪੰਜਾਬੀ ਧੀ ਵਿਦੇਸ਼ ਵਿੱਚ ਆਪਣੇ ਮਾਪਿਆਂ ਦਾ ਨਾਮ ਇਸ ਤਰ੍ਹਾਂ ਰੋਸ਼ਨ ਕਰਦੀ ਹੈ। ਹਰਪ੍ਰੀਤ ਕੌਰ ਦੀ ਇਹ ਕਾਮਯਾਬੀ ਸਿਰਫ ਉਸ ਦੇ ਪਰਿਵਾਰ ਤੱਕ ਸੀਮਤ ਨਹੀਂ ਰਹੀ, ਬਲਕਿ ਇਸਨੇ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਇੱਕ ਨਵਾਂ ਹੌਸਲਾ ਅਤੇ ਪ੍ਰੇਰਣਾ ਦਿੱਤੀ ਹੈ। ਕੈਨੇਡਾ ਵਿੱਚ ਪੰਜਾਬੀ ਨੌਜਵਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ, ਪਰ ਸਰਕਾਰੀ ਅਤੇ ਵੱਡੀਆਂ ਨੌਕਰੀਆਂ ਵਿੱਚ ਪੰਜਾਬੀ ਧੀਆਂ ਦੀ ਪ੍ਰਤੀਨਿਧਤਾ ਅਜੇ ਵੀ ਘੱਟ ਹੈ। ਹਰਪ੍ਰੀਤ ਨੇ ਇਸ ਰੁਕਾਵਟ ਨੂੰ ਤੋੜਿਆ ਅਤੇ ਇਹ ਸਾਬਿਤ ਕੀਤਾ ਕਿ ਜੇਕਰ ਇਰਾਦੇ ਪੱਕੇ ਹੋਣ ਅਤੇ ਮਿਹਨਤ ਸੱਚੀ ਹੋਵੇ, ਤਾਂ ਵਿਦੇਸ਼ੀ ਧਰਤੀ ਤੇ ਵੀ ਉੱਚੇ ਮੁਕਾਮ ਹਾਸਿਲ ਕੀਤੇ ਜਾ ਸਕਦੇ ਹਨ।
ਉਸ ਦੇ ਪਿੰਡ ਬੁਰਜ ਹਰੀਕੇ ਵਿੱਚ, ਜਿੱਥੇ ਅੱਜ ਤੋਂ ਕੁਝ ਸਮਾਂ ਪਹਿਲਾਂ ਧੀਆਂ ਦੇ ਜਨਮ ਤੇ ਚੁੱਪ ਪਸਰੀ ਰਹਿੰਦੀ ਸੀ, ਅੱਜ ਹਰਪ੍ਰੀਤ ਦੇ ਨਾਮ ਦੀ ਚਰਚਾ ਹੁੰਦੀ ਹੈ। ਪਿੰਡ ਦੇ ਸਰਪੰਚ ਤੋਂ ਲੈ ਕੇ ਗ੍ਰੰਥੀ ਸਿੰਘ ਤੱਕ ਸਭ ਨੇ ਉਸ ਦੇ ਮਾਤਾ-ਪਿਤਾ ਨੂੰ ਵਧਾਈ ਦਿੱਤੀ ਅਤੇ ਇਸ ਕਾਮਯਾਬੀ ਨੂੰ ਪਿੰਡ ਦੀ ਕਾਮਯਾਬੀ ਦੱਸਿਆ। ਇਹ ਬਦਲਾਅ ਸਿਰਫ ਹਰਪ੍ਰੀਤ ਦੀ ਨੌਕਰੀ ਕਾਰਨ ਨਹੀਂ ਆਇਆ, ਬਲਕਿ ਇਸ ਕਹਾਣੀ ਨੇ ਲੋਕਾਂ ਦੀ ਸੋਚ ਨੂੰ ਬਦਲਿਆ ਹੈ। ਜਿਹੜੇ ਮਾਪੇ ਪਹਿਲਾਂ ਧੀਆਂ ਨੂੰ ਪੜ੍ਹਾਉਣ ਤੋਂ ਝਿਜਕਦੇ ਸਨ, ਉਹ ਹੁਣ ਆਪਣੀਆਂ ਕੁੜੀਆਂ ਨੂੰ ਉੱਚ ਸਿੱਖਿਆ ਲਈ ਪ੍ਰੇਰਿਤ ਕਰ ਰਹੇ ਹਨ ਅਤੇ ਉਹਨਾਂ ਨੂੰ ਵਿਦੇਸ਼ ਭੇਜਣ ਬਾਰੇ ਵੀ ਸੋਚ ਰਹੇ ਹਨ। ਇਹ ਹਰਪ੍ਰੀਤ ਕੌਰ ਦੀ ਕਹਾਣੀ ਦਾ ਸਭ ਤੋਂ ਵੱਡਾ ਸਮਾਜਿਕ ਪ੍ਰਭਾਵ ਹੈ। ਇਸ ਸਫਲਤਾ ਪਿੱਛੇ ਦੀ ਭਾਵਨਾਤਮਕ ਕੜੀ ਬਹੁਤ ਡੂੰਘੀ ਹੈ, ਜਿੱਥੇ ਇੱਕ ਪਾਸੇ ਮਾਂ-ਬਾਪ ਦਾ ਦੁੱਖ ਸੀ ਕਿ ਉਹਨਾਂ ਦੀ ਧੀ ਵਿਦੇਸ਼ ਵਿੱਚ ਸੰਘਰਸ਼ ਕਰ ਰਹੀ ਹੈ ਅਤੇ ਦੂਜੇ ਪਾਸੇ ਇਹ ਵਿਸ਼ਵਾਸ ਸੀ ਕਿ ਉਹ ਜ਼ਰੂਰ ਕੁਝ ਵੱਡਾ ਕਰੇਗੀ। ਪੁਲਿਸ ਅਫਸਰ ਬਣਨ ਤੋਂ ਬਾਅਦ ਹਰਪ੍ਰੀਤ ਦਾ ਕੰਮ ਸਿਰਫ ਕਾਨੂੰਨ ਲਾਗੂ ਕਰਨਾ ਨਹੀਂ, ਬਲਕਿ ਪੰਜਾਬੀ ਭਾਈਚਾਰੇ ਲਈ ਇੱਕ ਮਜ਼ਬੂਤ ਅਤੇ ਭਰੋਸੇਯੋਗ ਚਿਹਰਾ ਬਣਨਾ ਵੀ ਹੈ। ਉਹ ਪੰਜਾਬੀਆਂ ਦੀਆਂ ਸਮੱਸਿਆਵਾਂ ਨੂੰ ਬਿਹਤਰ ਤਰੀਕੇ ਨਾਲ ਸਮਝ ਸਕਦੀ ਹੈ ਅਤੇ ਉਹਨਾਂ ਦੀ ਸੇਵਾ ਕਰ ਸਕਦੀ ਹੈ। ਅਕਸਰ ਵਿਦੇਸ਼ਾਂ ਵਿੱਚ ਪ੍ਰਵਾਸੀਆਂ ਨੂੰ ਪੁਲਿਸ ਅਤੇ ਕਾਨੂੰਨੀ ਪ੍ਰਣਾਲੀ ਨਾਲ ਸੰਬੰਧਿਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਹਰਪ੍ਰੀਤ ਵਰਗੇ ਪੰਜਾਬੀ ਅਧਿਕਾਰੀ ਉਹਨਾਂ ਲਈ ਇੱਕ ਵੱਡਾ ਸਹਾਰਾ ਬਣ ਸਕਦੇ ਹਨ। ਉਸ ਦੀ ਕਾਮਯਾਬੀ ਇੱਕ ਚੁੱਪ ਜਿੱਤ ਹੈ, ਜੋ ਸ਼ਾਂਤੀ ਨਾਲ ਉਹਨਾਂ ਸਾਰੇ ਲੋਕਾਂ ਨੂੰ ਜਵਾਬ ਦਿੰਦੀ ਹੈ ਜੋ ਧੀਆਂ ਦੀ ਸਮਰੱਥਾ ਤੇ ਸਵਾਲ ਉਠਾਉਂਦੇ ਹਨ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸਫਲਤਾ ਲਈ ਸਿਰਫ ਹੁਨਰ ਹੀ ਕਾਫੀ ਨਹੀਂ, ਬਲਕਿ ਸਭ ਤੋਂ ਜ਼ਰੂਰੀ ਹੈ ਪਰਿਵਾਰ ਦਾ ਸਮਰਥਨ ਅਤੇ ਆਪਣੇ ਸੁਪਨਿਆਂ ਪ੍ਰਤੀ ਅਡੋਲ ਲਗਨ। ਹਰਪ੍ਰੀਤ ਨੇ ਇਹ ਸਾਬਤ ਕਰ ਦਿੱਤਾ ਕਿ ਪਿੰਡਾਂ ਦੀਆਂ ਕੁੜੀਆਂ ਵੀ ਸੰਸਾਰ ਪੱਧਰ ਤੇ ਮੁਕਾਬਲਾ ਕਰ ਸਕਦੀਆਂ ਹਨ ਅਤੇ ਜਿੱਤ ਪ੍ਰਾਪਤ ਕਰ ਸਕਦੀਆਂ ਹਨ ਅਤੇ ਉਹਨਾਂ ਦਾ ਨਾਮ ਸੋਨੇ ਦੇ ਅੱਖਰਾਂ ਵਿੱਚ ਲਿਖਿਆ ਜਾ ਸਕਦਾ ਹੈ। ਇਸ ਸਫ਼ਰ ਦੀ ਸਭ ਤੋਂ ਮਹੱਤਵਪੂਰਨ ਗੱਲ ਹਰਪ੍ਰੀਤ ਕੌਰ ਦਾ ਪੰਜਾਬੀ ਸੱਭਿਆਚਾਰ ਅਤੇ ਆਪਣੇ ਮੂਲ ਨਾਲ ਜੁੜੇ ਰਹਿਣਾ ਹੈ। ਕੈਨੇਡਾ ਵਰਗੇ ਵਿਭਿੰਨਤਾ ਵਾਲੇ ਦੇਸ਼ ਵਿੱਚ, ਜਿੱਥੇ ਪੱਛਮੀ ਸੱਭਿਆਚਾਰ ਦਾ ਪ੍ਰਭਾਵ ਬਹੁਤ ਜ਼ਿਆਦਾ ਹੈ, ਉੱਥੇ ਹਰਪ੍ਰੀਤ ਨੇ ਆਪਣੀ ਪੰਜਾਬੀ ਅਤੇ ਸਿੱਖ ਪਛਾਣ ਨੂੰ ਮਾਣ ਨਾਲ ਅਪਣਾਇਆ ਹੈ। ਪੁਲਿਸ ਵਰਦੀ ਵਿੱਚ ਵੀ ਉਹ ਆਪਣੀ ਵਿਰਾਸਤ ਦੇ ਪ੍ਰਤੀ ਪ੍ਰਤੀਬੱਧ ਹੈ, ਜੋ ਕਿ ਪੰਜਾਬੀ ਨੌਜਵਾਨਾਂ ਲਈ ਇੱਕ ਬਹੁਤ ਵੱਡਾ ਸੰਦੇਸ਼ ਹੈ। ਇਸ ਨਾਲ ਉਹਨਾਂ ਨੂੰ ਇਹ ਪ੍ਰੇਰਣਾ ਮਿਲਦੀ ਹੈ ਕਿ ਸਫਲਤਾ ਪ੍ਰਾਪਤ ਕਰਨ ਲਈ ਆਪਣੀਆਂ ਜੜ੍ਹਾਂ ਨੂੰ ਭੁੱਲਣ ਦੀ ਲੋੜ ਨਹੀਂ ਹੈ, ਬਲਕਿ ਉਹਨਾਂ ਨੂੰ ਨਾਲ ਲੈ ਕੇ ਅੱਗੇ ਵਧਿਆ ਜਾ ਸਕਦਾ ਹੈ। ਹਰਪ੍ਰੀਤ ਦੇ ਮਾਤਾ-ਪਿਤਾ ਅਤੇ ਖਾਸ ਕਰਕੇ ਉਸ ਦੀ ਦਾਦੀ ਦੀਆਂ ਗੱਲਾਂ, ਜਿਨ੍ਹਾਂ ਵਿੱਚ ਧੀ ਦੇ ਮਾਣ ਦੀ ਗੱਲ ਸ਼ਾਮਲ ਹੈ, ਅੱਜ ਪਿੰਡ ਦੇ ਹਰ ਘਰ ਦੀ ਕੰਧ ਤੇ ਲਿਖੀਆਂ ਮਹਿਸੂਸ ਹੁੰਦੀਆਂ ਹਨ।
ਇਹ ਕਹਾਣੀ ਪੰਜਾਬ ਦੀ ਉਸ ਨਵੀਂ ਪੀੜ੍ਹੀ ਦੀ ਵੀ ਪ੍ਰਤੀਨਿਧਤਾ ਕਰਦੀ ਹੈ, ਜਿਹੜੀ ਸਖਤ ਮਿਹਨਤ, ਇਮਾਨਦਾਰੀ ਅਤੇ ਸਮਰਪਣ ਵਿੱਚ ਵਿਸ਼ਵਾਸ ਰੱਖਦੀ ਹੈ ਅਤੇ ਜੋ ਸ਼ਾਰਟਕਟ ਦੀ ਬਜਾਏ ਲੰਬੀ ਅਤੇ ਸਖਤ ਮਿਹਨਤ ਰਾਹੀਂ ਸਫਲਤਾ ਹਾਸਲ ਕਰਨਾ ਚਾਹੁੰਦੀ ਹੈ। ਹਰਪ੍ਰੀਤ ਨੇ ਸਾਬਤ ਕੀਤਾ ਕਿ ਕੈਨੇਡਾ ਵਿੱਚ ਪੁਲਿਸ ਅਧਿਕਾਰੀ ਬਣਨਾ ਸਿਰਫ ਇੱਕ ਰੁਜ਼ਗਾਰ ਨਹੀਂ, ਬਲਕਿ ਸਮਾਜ ਦੀ ਸੇਵਾ ਕਰਨ ਅਤੇ ਨਿਆਂ ਦੀ ਸਥਾਪਨਾ ਵਿੱਚ ਯੋਗਦਾਨ ਪਾਉਣ ਦਾ ਇੱਕ ਵਧੀਆ ਮੌਕਾ ਵੀ ਹੈ। ਉਸਨੇ ਨਾ ਸਿਰਫ ਆਪਣੇ ਪਰਿਵਾਰ ਦਾ ਆਰਥਿਕ ਪੱਧਰ ਉੱਚਾ ਕੀਤਾ, ਬਲਕਿ ਉਹਨਾਂ ਨੂੰ ਸਮਾਜਿਕ ਤੌਰ ਤੇ ਵੀ ਇੱਕ ਉੱਚਾ ਸਥਾਨ ਪ੍ਰਦਾਨ ਕੀਤਾ। ਉਸ ਦੇ ਪਿਤਾ ਸਤਨਾਮ ਸਿੰਘ, ਜੋ ਕਦੇ ਧੀ ਦੇ ਪਿਤਾ ਹੋਣ ਕਰਕੇ ਨੀਵਾਂ ਮਹਿਸੂਸ ਕਰਦੇ ਸਨ, ਅੱਜ ਹਰਪ੍ਰੀਤ ਕੌਰ ਕੈਨੇਡਾ ਪੁਲਿਸ ਅਫਸਰ ਦੇ ਪਿਤਾ ਵਜੋਂ ਜਾਣੇ ਜਾਂਦੇ ਹਨ। ਇਹ ਮਾਣ ਦਾ ਸਥਾਨ ਉਹਨਾਂ ਦੀ ਲੰਬੀ ਕੁਰਬਾਨੀ ਅਤੇ ਵਿਸ਼ਵਾਸ ਦਾ ਫਲ ਹੈ। ਪੰਜਾਬੀ ਭਾਈਚਾਰੇ ਵਿੱਚ ਧੀਆਂ ਦੇ ਮਾਣ ਨੂੰ ਮੁੜ ਸਥਾਪਿਤ ਕਰਨ ਵਾਲੀ ਇਹ ਕਹਾਣੀ ਭਾਵਨਾਵਾਂ ਨਾਲ ਭਰੀ ਹੋਈ ਹੈ, ਜੋ ਸਾਨੂੰ ਇਹ ਅਹਿਸਾਸ ਕਰਵਾਉਂਦੀ ਹੈ ਕਿ ਧੀ ਵੀ ਪੁੱਤਰਾਂ ਵਾਂਗ ਪਰਿਵਾਰ ਦਾ ਨਾਂ ਰੋਸ਼ਨ ਕਰ ਸਕਦੀ ਹੈ, ਬਸ ਉਸ ਨੂੰ ਮੌਕਾ ਦੇਣ ਦੀ ਲੋੜ ਹੈ। ਇਹ ਕਹਾਣੀ ਸਾਰਿਆਂ ਲਈ ਇੱਕ ਖੁੱਲ੍ਹਾ ਸੱਦਾ ਹੈ ਕਿ ਉਹ ਆਪਣੀ ਧੀਆਂ ਨੂੰ ਪੜ੍ਹਾਉਣ, ਉਹਨਾਂ ਤੇ ਵਿਸ਼ਵਾਸ ਕਰਨ ਅਤੇ ਉਹਨਾਂ ਨੂੰ ਆਪਣੇ ਸੁਪਨੇ ਪੂਰੇ ਕਰਨ ਦੀ ਆਜ਼ਾਦੀ ਦੇਣ। ਸਫਲਤਾ ਦੀ ਕੋਈ ਸਰਹੱਦ ਨਹੀਂ ਹੁੰਦੀ, ਇਹ ਸਿਰਫ ਮਿਹਨਤ, ਲਗਨ ਅਤੇ ਪਰਿਵਾਰਕ ਸਹਿਯੋਗ ਤੇ ਨਿਰਭਰ ਕਰਦੀ ਹੈ, ਜਿਸ ਦਾ ਜਿਉਂਦਾ ਜਾਗਦਾ ਸਬੂਤ ਹਰਪ੍ਰੀਤ ਕੌਰ ਹੈ। ਹਰਪ੍ਰੀਤ ਕੌਰ ਦੀ ਇਹ ਜਿੱਤ ਇਸ ਲਈ ਵੀ ਵਿਲੱਖਣ ਹੈ ਕਿਉਂਕਿ ਉਸਨੇ ਪੰਜਾਬ ਦੇ ਇੱਕ ਪੇਂਡੂ ਪਿਛੋਕੜ ਤੋਂ ਉੱਠ ਕੇ ਕੈਨੇਡਾ ਦੇ ਸਭ ਤੋਂ ਵੱਡੇ ਸ਼ਹਿਰ ਟੋਰਾਂਟੋ ਦੀ ਪੁਲਿਸ ਫੋਰਸ ਵਿੱਚ ਜਗ੍ਹਾ ਬਣਾਈ। ਇਹ ਦੋ ਵੱਖ-ਵੱਖ ਦੁਨੀਆ ਦਾ ਮੇਲ ਹੈ, ਜਿੱਥੇ ਪਿੰਡ ਦੀ ਸਾਦਗੀ ਅਤੇ ਸ਼ਹਿਰ ਦੀ ਆਧੁਨਿਕਤਾ ਆਪਸ ਵਿੱਚ ਮਿਲਦੀ ਹੈ। ਜਦੋਂ ਹਰਪ੍ਰੀਤ ਪਹਿਲੀ ਵਾਰ ਕੈਨੇਡਾ ਗਈ ਹੋਵੇਗੀ, ਤਾਂ ਉਸ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੋਵੇਗਾ, ਖਾਸ ਕਰਕੇ ਭਾਸ਼ਾ ਅਤੇ ਸੱਭਿਆਚਾਰਕ ਫਰਕ ਕਾਰਨ, ਪਰ ਉਸਨੇ ਇਹਨਾਂ ਚੁਣੌਤੀਆਂ ਨੂੰ ਸਿੱਖਣ ਦੇ ਮੌਕਿਆਂ ਵਿੱਚ ਬਦਲ ਦਿੱਤਾ। ਉਸ ਦੀ ਸਫਲਤਾ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਸਾਨੂੰ ਆਪਣੇ ਕੰਫਰਟ ਜ਼ੋਨ, ਆਰਾਮ ਖੇਤਰ ਤੋਂ ਬਾਹਰ ਨਿਕਲਣਾ ਪੈਂਦਾ ਹੈ ਅਤੇ ਨਵੇਂ ਮਾਹੌਲ ਵਿੱਚ ਢਲਣਾ ਪੈਂਦਾ ਹੈ। ਪੰਜਾਬ ਵਿੱਚ ਅਕਸਰ ਕੁੜੀਆਂ ਨੂੰ ਘਰ ਦੇ ਕੰਮਾਂ ਜਾਂ ਰਵਾਇਤੀ ਨੌਕਰੀਆਂ ਤੱਕ ਹੀ ਸੀਮਤ ਰੱਖਿਆ ਜਾਂਦਾ ਹੈ, ਪਰ ਹਰਪ੍ਰੀਤ ਨੇ ਇੱਕ ਅਜਿਹਾ ਕਰੀਅਰ ਚੁਣਿਆ ਜੋ ਚੁਣੌਤੀਪੂਰਨ, ਜੋਖਮ ਭਰਿਆ ਅਤੇ ਮਰਦ ਪ੍ਰਧਾਨ ਮੰਨਿਆ ਜਾਂਦਾ ਹੈ। ਉਸ ਦਾ ਇਹ ਫੈਸਲਾ ਨਾ ਸਿਰਫ ਉਸ ਦੀ ਦਲੇਰੀ ਨੂੰ ਦਰਸਾਉਂਦਾ ਹੈ, ਬਲਕਿ ਪੰਜਾਬੀ ਧੀਆਂ ਦੀ ਵੱਧਦੀ ਹੋਈ ਸ਼ਕਤੀ ਅਤੇ ਹਿੰਮਤ ਨੂੰ ਵੀ ਦਰਸਾਉਂਦਾ ਹੈ। ਜਦੋਂ ਉਹ ਅੱਜ ਟੋਰਾਂਟੋ ਦੀਆਂ ਸੜਕਾਂ ਤੇ ਪੈਟਰੋਲਿੰਗ ਕਰਦੀ ਹੈ, ਤਾਂ ਉਹ ਸਿਰਫ ਇੱਕ ਵਰਦੀਧਾਰੀ ਅਧਿਕਾਰੀ ਨਹੀਂ ਹੁੰਦੀ, ਬਲਕਿ ਹਜ਼ਾਰਾਂ ਪ੍ਰਵਾਸੀ ਨੌਜਵਾਨਾਂ ਲਈ ਇੱਕ ਉਮੀਦ ਦੀ ਕਿਰਨ ਹੁੰਦੀ ਹੈ। ਉਸ ਦਾ ਚਿਹਰਾ, ਜਿਸ ਤੇ ਸਿੱਖੀ ਦੀ ਝਲਕ ਮਿਲਦੀ ਹੈ, ਕੈਨੇਡਾ ਦੇ ਬਹੁ ਸੱਭਿਆਚਾਰਕ ਸਮਾਜ ਵਿੱਚ ਸਿੱਖ ਭਾਈਚਾਰੇ ਦੇ ਸਕਾਰਾਤਮਕ ਯੋਗਦਾਨ ਦੀ ਤਸਵੀਰ ਪੇਸ਼ ਕਰਦਾ ਹੈ।
ਇਹ ਸਫਲਤਾ ਉਹਨਾਂ ਸਾਰੇ ਲੋਕਾਂ ਲਈ ਵੀ ਇੱਕ ਪ੍ਰੇਰਣਾ ਹੈ ਜੋ ਵਿਦੇਸ਼ ਵਿੱਚ ਆਪਣੇ ਪੰਜਾਬੀ ਸੱਭਿਆਚਾਰ ਅਤੇ ਕਦਰਾਂ ਕੀਮਤਾਂ ਨੂੰ ਭੁੱਲ ਰਹੇ ਹਨ, ਕਿਉਂਕਿ ਹਰਪ੍ਰੀਤ ਨੇ ਸਾਬਤ ਕੀਤਾ ਹੈ ਕਿ ਤੁਸੀਂ ਅੰਤਰਰਾਸ਼ਟਰੀ ਪੱਧਰ ਤੇ ਸਫਲ ਹੋ ਸਕਦੇ ਹੋ ਅਤੇ ਨਾਲ ਹੀ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿ ਸਕਦੇ ਹੋ। ਇਸ ਕਹਾਣੀ ਵਿੱਚ ਸਭ ਤੋਂ ਭਾਵੁਕ ਪਹਿਲੂ ਇਹ ਹੈ ਕਿ ਉਸਨੇ ਆਪਣੇ ਮਾਤਾ-ਪਿਤਾ ਨੂੰ ਉਹ ਮਾਣ ਦਿੱਤਾ ਜਿਸ ਲਈ ਉਹ ਲੰਬੇ ਸਮੇਂ ਤੋਂ ਤਰਸ ਰਹੇ ਸਨ। ਉਹਨਾਂ ਲਈ ਹਰਪ੍ਰੀਤ ਦੀ ਨੌਕਰੀ ਸਿਰਫ ਇੱਕ ਚੰਗੀ ਆਮਦਨੀ ਦਾ ਜ਼ਰੀਆ ਨਹੀਂ, ਬਲਕਿ ਸਮਾਜਿਕ ਸਨਮਾਨ ਅਤੇ ਗੌਰਵ ਦੀ ਪ੍ਰਾਪਤੀ ਹੈ। ਇਸ ਪੂਰੀ ਕਹਾਣੀ ਦਾ ਸਭ ਤੋਂ ਵੱਡਾ ਨੈਤਿਕ ਮੁੱਲ ਅਤੇ ਸੰਦੇਸ਼ ਧੀ ਅਤੇ ਪੁੱਤਰ ਵਿੱਚ ਭੇਦਭਾਵ ਨਾ ਕਰਨ ਦਾ ਹੈ। ਹਰਪ੍ਰੀਤ ਦੀ ਕਹਾਣੀ ਇੱਕ ਸਿੱਧੀ ਚੁਣੌਤੀ ਹੈ ਉਹਨਾਂ ਸਾਰੀਆਂ ਰੂੜੀਵਾਦੀ ਸੋਚਾਂ ਨੂੰ, ਜਿਨ੍ਹਾਂ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਧੀਆਂ ਸਿਰਫ ਘਰ ਦੀ ਰੌਣਕ ਹਨ ਅਤੇ ਉਹ ਪੁੱਤਰਾਂ ਵਾਂਗ ਬਾਹਰਲੇ ਸੰਸਾਰ ਵਿੱਚ ਕੋਈ ਵੱਡਾ ਕੰਮ ਨਹੀਂ ਕਰ ਸਕਦੀਆਂ। ਉਸ ਦੀ ਸਫਲਤਾ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ ਧੀ ਵੀ ਮਾਪਿਆਂ ਲਈ ਮਾਣ ਦਾ ਸਭ ਤੋਂ ਵੱਡਾ ਕਾਰਨ ਬਣ ਸਕਦੀ ਹੈ, ਬਸ਼ਰਤੇ ਉਸ ਨੂੰ ਮੌਕਾ ਅਤੇ ਸਹੀ ਸਿੱਖਿਆ ਦਿੱਤੀ ਜਾਵੇ। ਪਿਤਾ ਸਤਨਾਮ ਸਿੰਘ ਨੇ ਸਮਾਜ ਦੇ ਮਿਹਣਿਆਂ ਨੂੰ ਅਣਸੁਣਿਆ ਕਰਕੇ ਧੀਆਂ ਨੂੰ ਪੜ੍ਹਾਉਣ ਦਾ ਜੋ ਫੈਸਲਾ ਲਿਆ, ਉਸ ਨੇ ਅੱਜ ਉਸ ਦੇ ਪਰਿਵਾਰ ਨੂੰ ਅਜਿਹੀ ਖੁਸ਼ੀ ਅਤੇ ਸਨਮਾਨ ਦਿੱਤਾ ਹੈ ਜੋ ਕਿਸੇ ਵੀ ਦੌਲਤ ਨਾਲੋਂ ਵੱਧ ਕੀਮਤੀ ਹੈ। ਸਾਡਾ ਸਭ ਨੂੰ ਅਹਿਮ ਸੰਦੇਸ਼ ਇਹ ਹੈ ਕਿ ਸਾਨੂੰ ਆਪਣੀਆਂ ਧੀਆਂ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ, ਉਹਨਾਂ ਦੀਆਂ ਅਸੀਮਤ ਸਮਰੱਥਾਵਾਂ ਨੂੰ ਪਛਾਣਨਾ ਚਾਹੀਦਾ ਹੈ ਅਤੇ ਉਹਨਾਂ ਨੂੰ ਉੱਚੇ ਮੁਕਾਮ ਹਾਸਿਲ ਕਰਨ ਲਈ ਉਤਸ਼ਾਹਿਤ ਕਰਨਾ ਚਾਹੀਦਾ ਹੈ। ਜੇਕਰ ਅਸੀਂ ਉਹਨਾਂ ਨੂੰ ਖੁੱਲ੍ਹਾ ਅਸਮਾਨ ਦੇਵਾਂਗੇ, ਤਾਂ ਉਹ ਯਕੀਨਨ ਸਫਲਤਾ ਦੇ ਨਵੇਂ ਝੰਡੇ ਗੱਡਣਗੀਆਂ। ਹਰਪ੍ਰੀਤ ਨੇ ਸਾਬਤ ਕਰ ਦਿੱਤਾ ਕਿ ਸਰੀਰਕ ਤਾਕਤ ਜਾਂ ਲਿੰਗ ਨਹੀਂ, ਬਲਕਿ ਮਾਨਸਿਕ ਦ੍ਰਿੜਤਾ ਅਤੇ ਮਿਹਨਤ ਹੀ ਸਫਲਤਾ ਦੀ ਕੁੰਜੀ ਹਨ। ਉਸ ਦੀ ਕਹਾਣੀ ਸਿਰਫ ਇੱਕ ਪੁਲਿਸ ਅਫਸਰ ਬਣਨ ਦੀ ਕਹਾਣੀ ਨਹੀਂ, ਬਲਕਿ ਪੰਜਾਬ ਦੀ ਉਸ ਬਦਲਦੀ ਤਸਵੀਰ ਦੀ ਕਹਾਣੀ ਹੈ, ਜਿੱਥੇ ਧੀਆਂ ਹੁਣ ਆਪਣੇ ਸੁਪਨਿਆਂ ਲਈ ਲੜਨ ਅਤੇ ਉਹਨਾਂ ਨੂੰ ਪੂਰਾ ਕਰਨ ਲਈ ਤਿਆਰ ਹਨ। ਸਾਨੂੰ ਹਰਪ੍ਰੀਤ ਕੌਰ ਤੇ ਬਹੁਤ ਮਾਣ ਹੈ ਅਤੇ ਉਸ ਦੀ ਕਹਾਣੀ ਅੱਜ ਹਰ ਪੰਜਾਬੀ ਲਈ ਇੱਕ ਪ੍ਰੇਰਣਾ ਸਰੋਤ ਬਣ ਗਈ ਹੈ। ਇਸ ਲਈ ਅੱਜ ਤੋਂ ਹੀ ਆਪਣੀਆਂ ਧੀਆਂ ਨੂੰ ਬਰਾਬਰ ਮੌਕੇ ਦੇਣ ਦਾ ਪ੍ਰਣ ਲਓ, ਕਿਉਂਕਿ ਉਹ ਤੁਹਾਡਾ ਅਤੇ ਤੁਹਾਡੇ ਦੇਸ਼ ਦਾ ਨਾਂ ਰੋਸ਼ਨ ਕਰ ਸਕਦੀਆਂ ਹਨ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।